ਸਾ ਵਿੱਚ ਅਤ ਦੁੱਖ ਗਣਾ ਮਨ ਮੁਖ ਚਿਤ ਲਾਇਆ ਗੁਰ ਮੁਖ ਭੈ ਨਿਰਾਸ਼ ਸੁਖ ਫਲ ਪਾਇਆ ਪਰਾਚੀਨ ઋષਿ ਮਨੀਆਂ ਨੇ ਨਿਰਾਸ਼ ਹੋਣ ਦਾ ਉਦਾਸ ਹੋਣ ਦਾ ਇੱਕ ਜੋ ਢੰਗ ਕਢਿਆ ਸੀ ਬਈ ਉਜਾੜ ਦੇ ਚ ਚਲੇ ਜਾਓ ਬਿਆਬਾਨ ਜੰਗਲ ਦੇ ਚਲੇ ਜਾਓ ਉਥੇ ਰਹਿੰਦੇ ਆ ਮਨ ਨਿਰਾਸ਼ ਹੋ ਕੇ ਉਦਾਸ ਹੋ ਜਾਏਗਾ ਇਸ ਨਾਲ ਗੁਰੂ ਨਾਨਕ ਦੇਵ ਜੀ ਮਹਾਰਾਜ ਸਹਿਮਤ ਨਹੀਂ ਇਹਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਹਿਮਤ ਨਹੀਂ ਇਹਦੇ ਨਾਲ ਭਗਤ ਕਬੀਰ ਵੀ ਸਹਿਮਤ ਨਹੀਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਰੇ ਮਨ ਐਸੋ ਕਰ ਸਨੇ ਆਸਾ ਬਨ ਸੇ ਸਦਨ ਸਬਹਿ ਕਰ ਸਮਝੋ ਮਨ ਹੀ ਮਾਹੇ ਉਦਾਸ ਉਜਾੜ ਦੇਚ ਜਾਣਦੀ ਕੀ ਲੋੜੇ ਸਦਨ ਨੂੰ ਉਜਾੜ ਸਮਝ ਸਦਨ ਕਹਿੰਦੇ ਨੇ ਘਰ ਨੂੰ ਬਨ ਸੇ ਸਦਨ ਬਨ ਜੈਸਾ ਹੀ ਸਦਨ ਨੂੰ ਸਮਝ ਘਰ ਨੂੰ ਹੀ ਉਜਾੜ ਸਮਝ ਲੈ ਕੀ ਇਹ ਤੇਰੇ ਘਰ ਦੇ ਵਿੱਚ ਸਿਰਵ ਘਰ ਨੂੰ ਹੀ ਉਜਾਣ ਨ ਬਨ ਸੇ ਸਦਨ ਸਬਹਿ ਕਰ ਸਮਝੋ ਕਰਦੇ ਚ ਜੋ ਕੁਛ ਵੀ ਇਹ ਸਭ ਕੁਝ ਉਜਾੜ ਸਮਝ ਲੈ। ਬੜੇ ਕਠੋਰ ਜਿਹਾਂ ਬਚਨ ਲਗਣ ਗਏ। ਪਰ ਮੈਂ ਅਰਜ਼ ਕਰਾਂ ਸਿਰਫ ਇੱਕ ਮਨੁੱਖ ਨੂੰ 15 ਦਿਨ ਲਈ ਆਪਣੇ ਘਰ ਦੇ ਚ ਹਾਊਸ ਅਰੈਸਟ ਕਰ ਲਿਆ ਜਾਏ। ਕਿਉਂ ਤੂੰ ਨਹੀਂ ਜਾ ਸਕਦਾ ਬਾਹਰ ਕਿਧਰੇ। ਯਕੀਨ ਜਣੋ ਘਰ ਉਜਾੜ ਬਣ ਜਾਏਗਾ। ਕਰਦੀਆਂ ਦੀਵਾਰਾਂ ਖਾਣ ਨੋ ਪੈਣ। বন সে সদন সব এ কর সমজও মন হে মায় উদাসা গুরু অর্জুন দেবজি তে কিন্দে নে ঘর দি গাল ছড় সারা শহর ই উজার মহ ভ্যান উদ্যান নগর কর্মালয়া কিন্দে বহুত বড় শহর মহারাজ কিন্দে বহুত বড় ই উজার মনক তে মনক নাল টুটুয়া ਕਿਸੇ ਦਾ ਕਿਸੇ ਨਾਲ ਕੋਈ ਮੇਲ ਨਹੀਂ ਕਿਸੇ ਦਾ ਕਿਸੇ ਨਾਲ ਕੋਈ ਸੰਬੰਧ ਨਹੀਂ ਕਿਸੇ ਦਾ ਕਿਸੇ ਨਾਲ ਕੋਈ ਜੋੜ ਨਹੀਂ ਇਸ ਨੂੰ ਤੋਂ ਵੱਡਾ ਸ਼ਹਿਰ ਪਿਆ ਕਹਿੰਦਾ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਬਹੁਤ ਵੱਡੀ ਉਜਾੜ ਜੈਸੇ ਕਿਸੇ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਸਭ ਕੁਝ ਤੋਂ ਨਿਰਾਸ਼ ਆਉਂਦਾ ਹੈ ਹੁਣ ਮੈਂ ਅਰਜ਼ ਕਰਾਂ ਤਿੰਨ ਸਾਧਨ ਵਿਦਵਾਨ ਮੰਨਦੇ ਨੇ ਤਿੰਨ ਕਾਰਨ ਟੋਟਲੀ ਨਿਰਾਸ਼ ਹੋਣ ਦੇ ਉਦਾਸ ਹੋਣ ਦੇ ਪ੍ਰਥਮ ਬਹੁਤ ਗਹਿਰਾ ਸਦਸੰਗੀ ਹੋਵੇ ਗਹਿਰਾ ਸਰੋਤਾ ਹੋਵੇ ਬਹੁਤ ਗਹਿਰਾਈ ਨਾਲ ਸੁਣਨ ਵਾਲਾ ਹੋਵੇ ਜੋ ਗਹਿਰਾ ਸੁਣਦਾ ਨਹੀਂ ਉਹਦੀ ਸਮਝ ਉੱਚੀ ਵੀ ਨਹੀਂ ਹੋ ਸਕਦੀ ਜਿਸ ਦਰਖਤ ਨੇ ਆਪਣੀਆਂ ਸ਼ਾਖਾਂ ਨੂੰ ਆਸਮਾਨ ਤੱਕ ਲੈ ਜਾਣਾ ਹੈ ਉਹਨੂੰ ਆਪਣੀਆਂ ਜੜ੍ਹਾਂ ਪਾਤਲੂ ਦੇ ਚ ਲੈ ਜਾਣੀਆਂ ਜੋ ਦਰਖਤ ਗਹਿਰਾ ਨਹੀਂ ਜਾ ਸਕਦਾ ਯਕੀਨ ਨਾ ਜਾਣੋ ਦਰਖਤ ਉੱਪਰ ਵੀ ਨਹੀਂ ਉੱਡ ਸਕਦਾ ਜੋ ਗਹਿਰਾ ਸਰੋਤਾ ਨਹੀਂ ਉਹਦੀ ਸਮਝ ਵੀ ਉੱਚੀ ਨਹੀਂ ਹੋਵੇਗੀ ਕਤਈ ਨਹੀਂ ਉੱਚੀ ਬੋਲ ਉੱਚੇ ਕਿਸ ਦੇ ਹੋਣਗੇ ਸਮਝ ਉੱਚੀ ਕਿਸ ਦੀ ਹੋਵੇਗੀ ਜਿਹਦੀ ਸਰੋਤ ਬੜੀ ਗਹਿਰੀ ਹੋਵੇਗੀ ਬਹੁਤ ਗਹਿਰਾਈ ਨਾਲ ਸੁਣਦਾ ਹੋਵੇਗਾ ਭਾਗਰ ਗਹਿਰਾਈ ਨਾਲ ਸੁਣਦਾ ਹੈ ਤਾਂ ਫਿਰ ਗੁਰੂ ਦਾ ਸ਼ਬਦ ਚੋਟ ਕਰ ਜਾਏਗਾ ਇੱਕ ਦਿਨ ਦਾ ਖੇਤਾ ਹੋਇਆ ਜਪਜੀ ਸਾਹਿਬ ਦਾ ਜਪ ਇਹਨੂੰ ਉਦਾਸ ਕਰ ਦੇਗਾ ਨਿਰਾਸ਼ ਕਰ ਦੇ ਇੱਕ ਦਿਨ ਦੀ ਜਪੀ ਹੋਈ ਸੁਖਮੰਨੀ ਇਹਨੂੰ ਨਿਰਾਸ਼ ਕਰ ਦੇਗੀ ਉਦਾਸ ਕਰ ਦੇਗੀ ਕਿਉਂ ਸ਼ਬਦ ਤੀਰ ਦੀ ਤਰ੍ਹਾਂ ਲੱਗੇਗਾ ਅੰਤਰ ਪਿਆਸ ਉਠੀ ਪ੍ਰਭ ਕਹਿਰੀ ਸੁਣ ਗੁਰੂ ਵਚਨ ਵਨ ਤੀਰ ਲਗਈਆ ਮਨ ਕੀ ਬਿਰਦਾ ਮਨ ਹੀ ਜਾਣੇ ਅਵਰ ਕੇ ਜਾਣੇ ਕੋ ਪੀਰ ਪਰਈਆ ਕੱਲ ਇਸ ਪੀੜ ਦਾ ਮੈਂ ਜ਼ਿਕਰ ਕੀਤਾ ਸੀ ਭਗਤ ਕਬੀਰ ਜਿਸ ਡੰਗਲਾ ਲੈ ਸੁਣੋ ਬਿਆਨ ਕਰਦੇ ਨੇ ਇਹ ਵੀ ਸੁਣ ਲੋ ਕਬੀਰ ਗੋਂਗਾ ਹੋਆ ਬਾਵਰਾ ਬਹਿਰਾ ਹੋਆ ਕਾਨ ਪਾਉ ਤੇ ਪਿੰਗਲ ਭਇਆ ਮਾਰਿਆ ਸਤਿਗੁਰ ਬਾਣ ਸਤਿਗੁਰ ਦੀ ਬਾਣੀ ਦਾ ਬਾਣ ਐਸਾ ਲਗਿਆ ਤੀਰ ਐਸਾ ਲਗਿਆ ਸ਼ਬਦ ਮਨ ਨੂੰ ਛੋਏਗਾ ਮਨ ਨੂੰ ਚੋਟ ਕਰੇਗਾ jitne chirtak shabd ne mann nu chotne ki thi samal lo isne suneya hi nahi mann srota bane zuban vakta bane zuban aankhe vahe guru vahe guru e vakta bane mann srota bane par honda ki e zuban vi vakta ban di e mann vi vakta banda hai mann har vakal bolda hai nahi chup karta e sunda hi nahi ਮੰਨ ਦੀ ਸੁਣਨ ਦੀ ਆਦਤ ਹੀ ਨਹੀਂ ਜਿੱਦ ਸੁਣਦਾ ਹੀ ਨਹੀਂ ਤੇ ਸ਼ਬਦ ਮੰਨ ਦਾ ਹਿੱਸਾ ਹੀ ਨਹੀਂ ਬਣਦਾ ਔਖੜੇ ਔਖੜੇ ਲੋਕ ਅਕਸਰ satsang ਦੇ ਵਿੱਚ ਬੈਠੇ ਹੁੰਦੇ ਨੇ ਔਖੜੋ ਔਖੜੇ ਲੋਕੀ ਪਾਠ ਕਰਦੇ ਨੇ ਸੁਣਨਾ ਕਠਨ ਹੈ ਅਗਰ ਕੋਈ ਸੁਣ ਲਵੇ ਮਹਾਰਾਜ ਕਹਿੰਦੇ ਨੇ ਦੋ ਰਲਦੇ ਆ ਨਾ ਇੱਕ ਭਗਤਾ ਸਦਾ ਵਿਗਾਸ ਸੁਣੀਏ ਦੁਖ ਪਾਪ ਕਾਰਸ ਕਬੀਰ ਕਹਿੰਦੇ ਨੇ ਗੁਰੂ ਦਾ ਸ਼ਬਦ ਮੈਂ ਕੀ ਸੁਣਿਆ ਗੁੰਗਾ ਹੋ ਗਿਆ ਮੈਂ ਮਿੱਠਿਆ ਨਹੀਂ ਬੋਲਦਾ ਕੌੜਾ ਨਹੀਂ ਬੋਲਦਾ ਫਿੱਕਾ ਨਹੀਂ ਬੋਲਦਾ ਵਿਅਰਥ ਨਹੀਂ ਬੋਲਦਾ ਜ਼ਬਾਨ ਤਾਂ ਗੁੰਗਾ ਹੋ ਗਿਆ ਜਿੰਨੀ ਪੀੜਾ ਹੋਈ ਏ تیر ਦੇ ਲਗਣ ਨਾਲ ਮੈਂ ਇਹਨੂੰ ਵੀ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਪਰ ਜਿਤਨਾ ਰਸ ਆ ਰਿਹਾ ਏ ਇਸ ਰਸ ਨੂੰ ਵੀ ਮੈਂ ਬਿਆਨ ਨਹੀਂ ਕਰ ਸਕਦਾ ਗੁੰਗਾ ਹੋ ਗਿਆ ਤੇ ਕੋਈ પીੜਾ ਹੈ ਭਗਤ ਚਾਹੁੰਦੇ ਨੇ ਬਣੀ ਰਹੇ ਬਣੀ ਰਹੇ ਬਾਕੀ ਹਰ ਪੀੜ ਤੋਂ ਮਨੁੱਖ छुटकारा ਚਾਹੁੰਦਾ ਹੈ ਜ਼ਰੂਰ ਤੁਹਾਡੇ ਵਿੱਚੋਂ ਜਿਹੜੇ ਕੋਈ ਅਵਿਆਸੀ ਹੋਣਗੇ ਤੇ ਸ਼ਬਦ ਚੋਟ ਕਰ ਗਿਆ ਹੋਵੇਗਾ ਉਹਦਾ ਇੱਕ ਅਨੁਭਵ ਹੁੰਦਾ ਹੈ ਪ੍ਰਮਾਤਮਾ ਤੋਂ ਨਹੀਂ ਮਿਲਦਾ ਤੇ ਨਾ ਸਹੀ ਆਪਣੀ ਪਿਆਸ ਬਣੀ ਰਹਿਣ ਦੇ ਆਪਣੀ ਤੜਪ ਬਣੀ ਰਹਿਣ ਉਦੀ ਇਹ ਉਮੰਗ ਪੈਦਾ ਹੋ ਜਾਂਦੀ ਹੈ ਉਦੀ ਇਹ ਤੜਪ ਆਉਂਦੀ ਹੈ ਇਹਨੂੰ ਇੱਕ ਸੂਫੀ ਅਮੀਰ ਖੁਸਰੋ ਇੰਜ ਬਿਆਨ ਕਰਦਾ ਹੈ ਕਿ ਯਾ ਰੱਬ ਦੁਆਏ ਵਸਲ ਨਾ ਹਰ ਗਿਸ ਕਬੂਲ ਹੋ ਫਿਰ ਦਿਲ ਮੇਂ ਕੀ ਰਹੇਗਾ ਜੋ ਹਸਰਤ ਨਿਕਲ ਗਈ ਹੈ हे ਪ੍ਰਭੂ ਹੈ ਖੁਦਾ ਹਰ ਵਕਤ ਮੈਨੂੰ ਤੜਪਣ ਦੇ ਦੁਆ ਕਰਣ ਦੇ ਤੇਰੇ ਅੱਗੇ ਮੈਂ ਫਰਿਆਦ ਕਰਦਾ ਰਹਾ ਨਹੀਂ ਮਿਲਦਾ ਨਾ ਮਿਲ ਤਮ ਸੇ ਕਮੈ ਨੂੰ ਫਰਿਆਦ ਕਰਨ ਦੇ ਇਸ ਫਰਿਆਦ ਦੇ ਚ ਵੀ ਰਸ ਹੈ ਇਸ ਫਰਿਆਦ ਦੇ ਚ ਹੀ ਆਨੰਦ ਹੈ ਜਦ ਕਦੀ ਕੋਈ ਗਹਿਰਾਈ ਨਾਲ ਅਰਦਾਸ ਕਰਦਾ ਹੈ ਪ੍ਰਾਰਥਨਾ ਕਰਦਾ ਹੈ ਯਕੀਨ ਜਣੋ ਉਸ ਵਿੱਚ ਵੀ ਆਨੰਦ ਹੈ ਉਸ ਵਿੱਚ ਵੀ ਰਸ ਹੈ ਇੱਕੋ ਇੱਕ ਪੀੜਾ ਹੈ ਜਿਹਦੇ ਚ ਮਹਾਰਸ ਹੈ ਕਬੀਰ ਕਹਿੰਦੇ ਮੈਂ ਗੁੰਗਾ ਹੋ ਗਿਆ ਨਹੀਂ ਬਿਆਨ ਕਰ ਸਕਦਾ ਗੁੰਗਾ ਹੋਆ ਬਾਵਰਾ ਬਾਵਰੇ ਤੋਂ ਮੁਰਾਦ ਪਾਗਲੇ ਥੇ ਨਹੀਂ ਹੈ ਬਾਵਰੇ ਤੋਂ ਮੁਰਾਦ ਬੋਲਾ ਬੋਲਾ ਹੋ ਗਿਆ ਬੋਲਾ ਮਨੁਖ ਅੰਦਰੋਂ ਬਾਹਰੋਂ ਇੱਕ ਹੁੰਦਾ ਹੈ ਇਹ ਮੈਂ ਅਰਜ਼ ਕਰਦੇ ਚਲਾਕ ਮਨੁਖ ਬਾਹਰੋਂ ਕੁਛ ਹੋਰ ਹੁੰਦਾ ਹੈ ਅੰਦਰੋਂ ਕੁਛ ਹੋਰ ਹੁੰਦਾ ਹੈ ਜਿੰਨੋ ਬਾਬਾ ਫਰੀਦ ਇੰਜ ਕਹਿੰਦੇ ਨੇ ਜਿੰਨ ਮਨ ਹੋਰ ਮੁਖ ਹੋਰ ਸੇ ਕਾਂਡੇ ਕچے औरंगजेब भी दो वक्त कुरान की तलावत करता है पांच वक्त नमाज पढ़ता है जुमा रात को जकात देता है रमज़ान के महीने रोजे रखता है पर धन गुरु गोबिंद सिंह जी महाराज कहें तुरा मन ना दानम के यजदा शनास श्री मुखवाक पातशाही दसवें तू तो खुदा शनास नहीं है पखंड है झूठ है फरेबी है तेरा नमाज पढ़ना भी झूठ ਤੇਰੀ ਕੁਰਾਨ ਦੀ ਤਲਾਵਤ ਵੀ ਝੂਠ ਤੇਰੇ ਰਮਜ਼ਾਨ ਦੇ ਮਹੀਨੇ ਚ ਰਖੇ ਰੋਜ਼ੇ ਵੀ ਝੂਠ ਤੂ ਰਾਮਨ ਨਦਾਨਮ ਕੇ ਯਜ਼ਦਾ ਸ਼ਨਾਸ ਬਰਾ ਮਜ਼ਤ ਤੋ ਕਾ ਰਹਾ ਦਿਲ ਖਰਾਸ਼ ਤੂ ਉਹ ਕੰਮ ਕੀਤੇ ਨੇ ਜਿਹਦੇ ਨਾਲ ਲੋਕਾਂ ਦੇ ਦਿਲਾਂ ਨੂੰ ਖਰਾਸ਼ ਪਹੁੰਚੀ ਹੈ ਤੂ ਲੋਕਾਂ ਦੇ ਦਿਲਾਂ ਨੂੰ ਚੋਟ ਪਹੁੰਚਾਈ ਹੈ ਰੱਬ ਨਾਲ ਜੁੜਿਆ ਆ ਮਨੁੱਖ ਲੋਕਾਂ ਦੇ ਦਿਲਾਂ ਨੂੰ ਜੋੜਦਾ ਹੁੰਦਾ ਤੋੜਦਾ ਨਹੀਂ ਹੁੰਦਾ तू ते कदम कदम दे ते दिल तोड़े ने तू पखंडी है तू जो उठा है चलाक है बारों कुछ और पेश कर है अपने आप नो अंदरों कुछ और हमू मर्द बायद शबद सुख नवर न शिकमे दिगर दर्द हने दिगर असी उस ही मर्द मन दिया मनुख मन दिया, जो जबान दे चाहे वही दिल दे चाहे जो दिल दे चाहे वही जबान दे चाहे ਤੇਰੀ ਜ਼ਬਾਨ ਤੇ ਕੁਝ ਹੋਰ ਹੈ ਤੇਰੇ ਦਿਲ ਵਿੱਚ ਕੁਝ ਹੋਰ ਹੈ ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਇੱਕ ਕੱਚੇ ਲੈ ਚਲਾਕ ਮਨ ਕੁਬਾਰੋਂ ਕੁਝ ਹੋਰ ਆਉਂਦਾ ਹੈ ਅੰਦਰੋਂ ਕੁਝ ਹੋਰ ਆਉਂਦਾ ਹੈ ਹੁਣ ਮੈਂ ਅਰਜ਼ ਕਰਾਂ ਚਲਾਕ ਮਨ ਹੋ ਸਕਦਾ ਹੈ ਸੰਸਾਰ ਦੇ ਵਿੱਚ ਬੜੀ ਸਫਲਤਾ ਪ੍ਰਾਪਤ ਕਰ ਲਵੇ ਲੇਕਿਨ ਧਰਮ ਦੀ ਦੁਨੀਆ 'ਚ ਪਛੜ ਜਾਏ ਭੋਲਾ ਮਨੁੱਖ ਧਰਮ ਦੀ ਦੁਨੀਆ 'ਚ ਬਹੁਤ ਅੱਗੇ ਲੰਘ ਜਾਏਗਾ ਹੋ ਸਕਦਾ ਹੈ ਸੰਸਾਰ ਦੇ 'ਚ ਪਛੜ ਜਾਏ ਇਹ ਵੀ ਮੈਰਜ਼ ਕਰਦੇ ਆ ਭਗਤ ਕਬੀਰ ਕਹਿੰਦੇ ਨੇ ਚਤਰਾਈ ਨਾ ਚਤਰ ਭੁਜ ਪਾਇ ਚਤਰਾਈਆਂ ਨਾਲ ਨਹੀਂ ਮਿਲਦਾ ਚਲਾਕੀਆਂ ਨਾਲ ਨਹੀਂ ਮਿਲਦਾ ਚਤਰਾਈ ਨਾ ਚਤਰ ਭੁਜ ਪਾਈਏ ਰੇ ਜਨ ਮਨ ਮਾਧ ਹੋ ਸਿਉ ਲਾਈਏ ਕਹਿਤ ਕਬੀਰ ਭਗਤ ਕਰ ਪਾਇਆ ਭੋਲੇ ਭਾਏ ਮਿਲੇ ਰਗਰਾ ਹੋਤੇ ਭੋਲੇ ਬਾ ਨਾਲ ਮਿਲਦਾ ਬਾਵਰਾ ਪੋਲਾ ਕਬੀਰ ਕਹਿੰਦੇ ਨੇ ਐਸਾ ਸ਼ਬਦ ਦਾ ਤੇਰ ਲਗਿਆ ਹੈ ਪੋਲਾ ਹੋ ਗਿਆ ਅੰਦਰੋਂ ਬਾਹਰੋਂ ਇੱਕ ਹੋ ਗਿਆ ইরਾਨੀ ਸੂਫੀ ਸੰਤ ਹਾਫਿਜ਼ ਕਹਿੰਦਾ ਸਦ ਜਾਵ ਫਿਦਾ ਆਂ ਕੇ ਜ਼ਬਾਨਸ਼ ਦਿਲਸ਼ ਯਕੀਸ ਹਜ਼ਾਰਾਂ ਜਿੰਦੜੀਆਂ ਉਸ ਮਨੁੱਖ ਤੋਂ ਕੁਰਬਾਨ ਕੀਤੀਆਂ ਜਾ ਸਕਦੀਆਂ ਸਦਕੇ ਕੀਤੀਆਂ ਜਾ ਸਕਦੀਆਂ ਜੇਦੀ ਜ਼ਬਾਨ ਤੇ ਦਿਲ ਇੱਕ ਹੈ ਜੋ ਕਹਿੰਦਾ ਹੈ ਉਹੀ ਦਿਲ ਦੇ ਚ ਹੈ ਉਹ ਜੋ ਦਿਲ ਦੇ ਚ ਹੈ ਉਹ ਹੀ ਕਹਿੰਦਾ ਹੈ ਜੋ ਬਾਹਰੋਂ ਹੈ ਉਹ ਹੀ ਅੰਦਰੋਂ ਹੈ ਜੋ ਅੰਦਰੋਂ ਹੈ ਉਹ ਹੀ ਬਾਹਰੋਂ ਹੈ ਹਰ ਮਨੁੱਖ ਦੇ ਦੋ ਦੋ ਰੂਪ ਨੇ ਇਹ ਬਾਹਰੋਂ ਮਨੁੱਖ ਦਿਖਾਈ ਦੇ ਰਿਹਾ ਅੰਦਰੋਂ ਨਹੀਂ ਇਸ ਵਾਸਤੇ ਅਸੀਂ ਕਿਸੇ ਕੁੱਤੇ ਨੂੰ ਨਹੀਂ ਕਹਿੰਦੇ ਵੀ ਇਹ ਕੁੱਤੇ ਤੂੰ ਕੁੱਤਾ ਬਣ ਜਾ ਐ ਗਾਉ ਤੂੰ ਗਾਉ ਬਣ ਜਾ ਇਹ ਸ਼ੇਰ ਤੂੰ ਸ਼ੇਰ ਬਣ ਜਾ ਐ ਖੋਤੇ ਤੂੰ ਖੋਤਾ ਬਣ ਜਾ ऐसा कहने दी ਲੋੜ ਨਹੀਂ ਹੁੰਦੇ ਹੈ ਨਹੀਂ ਖੋਤੇ ਪਰ ਰੋਜ਼ ਕਹਿਣਾ ਪੈਂਦਾ ਹੈ ਬੰਦੇ ਤੂੰ ਬੰਦਾ ਬਣ ਜਾ ਐ ਇਨਸਾਨ ਤੂੰ ਇਨਸਾਨ ਬਣ ਜਾ ਕਿਉਂ ਖੋਤਾ ਖੋਤੇ ਦੀ ਤਰ੍ਹਾਂ ਜੀ ਰਿਹਾ ਹੈ ਸ਼ੇਰ ਸ਼ੇਰ ਦੀ ਤਰ੍ਹਾਂ ਜੀ ਰਿਹਾ ਹੈ ਗਊ ਗਊ ਦੀ ਤਰ੍ਹਾਂ ਜੀ ਰਹੀਏ ਮਨੁੱਖ ਮਨੁੱਖ ਦੀ ਤਰ੍ਹਾਂ ਨਹੀਂ ਜੀ ਰਿਹਾ ਫਿਰ ਕਿਸ ਤਰ੍ਹਾਂ ਜੀ ਰਿਹਾ ਕਰਤੂਤ ਪਸੂ ਕੇ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਕਬੀਰ ਕੇੰਧਨ ਭੋਲਾ ਹੋ ਗਿਆ ਅੰਦਰੋਂ ਬਾਹਰੋਂ ਇੱਕ ਹੋ ਗਿਆ ਗੂੰਗਾ ਹੋਵਾ ਬਾਵਰਾ ਬਹਿਰਾ ਹੋਵਾ ਕਾਨ ਕੰਨਾ ਤੋ ਵੀ ਬਹਿਰਾ ਹੋ ਗਿਆ ਹੁਣ ਮੈਂ ਵਿਅਰਥ ਸੁਣਦਾ ਵੀ ਨਹੀਂ ਫਿਜ਼ੂਲ ਦੇ ਬੋਲ ਮੈਂ ਸੁਣਦਾ ਹੀ ਨਹੀਂ ਮੈਂ ਗਲਤ ਗੱਲ ਕੰਨ ਦੇ ਚੰਦਰ ਜਾਣੇ ਨਹੀਂ ਦਿੰਦਾ ਦੇਖੋ ਕੋਈ ਸਾਡੇ ਘਰ ਦੇ ਵਿੱਚ ਕਚਰਾ ਸੁੱਟ ਜਾਏ ਗੰਦਗੀ ਸੁੱਟ ਜਾਏ ਅਸੀਂ ਕਵਾਂਗੇ ਅਸਬੇ ਮਨੁੱਖੋ ਦੇ ਨਾਲ ਲੜ ਵੀ ਸਕਦੇ ਹਾਂ ਪਰ ਜੋ ਕੰਨਾ ਦੇ ਰਾਈ ਗੱਦੀਆਂ ਗੱਲਾਂ ਸਾਡੇ ਵਿੱਚ ਸੁਟ ਜਾਇ ਅਸੀਂ ਬੜੇ ਸ਼ੌਕ ਨਾਲ ਸੁਣੀ ਹੈ ਨਹੀਂ ਫਿਰ ਇਹ ਸਾਵਧਾਨੀ ਨਹੀਂ ਨਹੀਂ ਹੈ ਕਬੀਰ ਕਹਿੰਦੇ ਮੈਂ ਸਾਵਧਾਨ ਹੋ ਗਿਆ ਮੈਂ ਵਿਅਰਥ ਦੀਆਂ ਗੱਲਾਂ ਸੁਣਦਾ ਵੀ ਨਹੀਂ ਗੱਲ ਖਤਮ